ਜਦ ਭੈਣੇ ਮੇਰਾ ਵਿਆਹ ਹੋਣਾ ਸੀ, ਵਿਆਹ ਦੀਆਂ ਗੱਲਾਂ ਚੱਲਦੀਆਂ ਸੀ, ਉਸ ਟਾਈਮ ਨਾ ਬਸ ਮੇਰੀ ਇੱਕੋ ਹੀ ਇੱਛਾ ਸੀ ਵੀ ਜਿੱਥੇ ਮੇਰਾ ਵਿਆਹ ਹੋਵੇ ਉੱਥੇ ਨਣਦ ਨਾ ਹੋਵੇ। ਇੰਨੀਆਂ ਗੱਲਾਂ ਸੁਣੀਆਂ ਨੇ ਵੀ ਨਣਦ ਦਾ ਤਾਂ ਪੁਆੜਿਆਂ ਦੀ ਜੜ ਨੇ। ਮੈਂ ਕਹਿਣੀ ਆ, ਮੈਂ ਤਾਂ ਡਰ ਗਈ, ਪਰ ਕਹਿੰਦੇ ਹੁੰਦੇ ਆ ਨਾ ਵੀ ਡਰ ਅੱਗੇ ਆ ਜਾਂਦਾ, ਜ਼ਿਆਦਾ ਵੀ ਬੰਦੇ ਨੂੰ ਡਰਨਾ ਨਹੀਂ ਚਾਹੀਦਾ। ਮਾੜੀ ਕਿਸਮਤ, ਜਿੱਥੇ ਮੇਰਾ ਰਿਸ਼ਤਾ ਹੋਇਆ ਉੱਥੇ ਮੇਰੇ ਨਣਦ ਸੀ। ਨਹੀਂ ਮੈਂ ਕਹਿਣੀ ਉਹ ਤਾਂ ਘਰੇ ਆ ਜਾਵੇ। ਆਹੂ ਤਾਂ ਮੇਰੀ ਸੱਸ ਦੇ ਗੋਡੇ ਦੁਖਦੇ ਹੁੰਦੇ ਆ, ਮੇਰੇ ਤੋਂ ਨਹੀਂ ਕੁਛ ਹੁੰਦਾ, ਆ ਗੋਡੇ ਦੁਖੀ ਜਾਂਦੇ ਆ, ਤੁਰਿਆ ਨਹੀਂ ਜਾਂਦਾ। ਜਦ ਮੇਰੀ ਨਣਦ ਆ ਗਈ, ਦੇ ਗੇੜੇ ਤੇ ਗੇੜਾ, ਨਹੀਂ ਮੈਂ ਤੈਨੂੰ ਆਹ ਲਿਆ ਕੇ ਦੇਵਾਂ ਜਵਾਕਾਂ ਨੂੰ, ਲੈ ਤੈਨੂੰ ਟੌਫੀਆਂ ਲਿਆ ਦਾਂ, ਲਿਆ ਤੈਨੂੰ ਲੋਲੀਪੌਪ ਲਿਆ ਦਾਂ, ਐ ਭੱਜੀ ਫਿਰੂਗੀ। ਮੈਂ ਕਹਿਣੀ ਆ ਪੁੱਛ ਨਾ, ਘਰ 'ਚ ਕੋਈ ਗੱਲ ਹੋ ਜੇ ਮੈਨੂੰ ਨਹੀਂ ਪੁੱਛਣਾ, ਹਾਂ ਕਿਵੇਂ ਕਰੀਏ ਧੀਏ ਰਾਣੀਏ, ਮੇਰੀ ਤਾਂ ਕੋਈ ਸਲਾਹ ਹੀ ਨਹੀਂ ਲੈਂਦਾ। ਬਸ ਇੰਨੀ ਪ੍ਰਧਾਨ ਕੀਤੀ ਪਈ ਆ ਨਾ, ਪੁੱਛ ਨਾ, ਮੈਂ ਤਾਂ ਬਹੁਤ ਦੁਖੀ ਆ। ਤੂੰ ਵੀ ਸੱਚ ਆਪਣੇ ਕੱਲ ਪੇਕੇ ਗਈ ਸੀ, ਕੀ ਹੋਇਆ ਉੱਥੇ? ਸਭ ਠੀਕ ਤਾਂ ਹੈ?
ਪੁੱਛ ਨਾ ਕਾਹਦਾ ਮੈਂ ਪੇਕੇ ਗਈ। ਮੈਨੂੰ ਤਾਂ ਐ ਸੀਗਾ ਮੈਂ ਪੇਕੇ ਜਾਊਂਗੀ, ਭਰਜਾਈ ਮੇਰੇ ਚਾਅ ਲਾਡ ਕਰੂਗੀ, ਇੰਨੇ ਟਾਈਮ ਬਾਅਦ ਨਣਦ ਆਈ ਆ। ਪਰ ਉਹ ਗਈ ਤੇ ਏਦਾਂ ਬਿੰਗਾ ਮੂੰਹ ਬਣਾ ਕੇ ਬਹਿ ਗਈ, ਸਿੱਧੇ ਮੂੰਹ ਬੁਲਾਇਆ ਤੱਕ ਨਹੀਂ। ਹੋਰ ਛੱਡ, ਨਿਆਣਿਆਂ ਨੂੰ ਵੀ ਨਹੀਂ ਬੁਲਾਇਆ। ਚਾਹ ਪਾਣੀ ਐ ਰੱਖ ਕੇ ਗਈ ਆ ਜਿਵੇਂ ਮੱਥੇ ਮਾਰ ਕੇ ਗਈ ਹੁੰਦੀ ਆ। ਨਾਲ ਉਹੀ 5 ਰੁਪਏ ਵਾਲੇ ਬਿਸਕੁਟ ਤੇ ਭੋਰਾ ਕੁ ਭੁਜੀਆ, ਉਹਨੂੰ ਵੀ ਜਦ ਮੂੰਹ 'ਚ ਪਾਵਾਂ ਐ ਬਿਟਰ ਬਿਟਰ ਝਾਕੇ। ਜਾਣਾ ਭਰਜਾਈਆਂ ਨਾਲ ਕਰਨਾ ਚਾਅ, ਫੇਰ ਕਹਿ ਦਿੰਦੀਆਂ ਨੇ ਨਣਦਾਂ ਮਾੜੀਆਂ ਨੇ। ਤੂੰ ਹੀ ਦੱਸ ਦੇ, ਤੇਰੇ ਘਰੇ ਕੀ ਹਾਲ ਚਾਲ ਆ?
ਨੀ ਭੈਣੇ, ਮੇਰਾ ਕੀ ਪੁੱਛਦੀ ਆ, ਮੇਰਾ ਵੀ ਤੁਹਾਡੇ ਵਾਲਾ ਹੀ ਹਾਲ ਆ। ਮੇਰੇ ਨਣਦ ਤਾਂ ਕੋਈ ਹੈ ਨਹੀਂ ਆ, ਇੱਕੋ ਇੱਕ ਜਠਾਣੀ ਆ, ਇਹਨੇ ਹੀ ਜਿਉਣਾ ਔਖਾ ਕੀਤਾ ਪਿਆ ਮੇਰਾ। ਜਦ ਮੈਂ ਵੀ ਵਿਆਹ ਕੇ ਆਈ ਸੀ ਨਾ, ਬੜਾ ਮੈਨੂੰ ਲੇਪਾ ਪੋਚੀ ਜੀ ਕਰ ਕਰ ਦਿਖਾਉਂਦੀ ਸੀ, ਤੇਰਾ ਤਾਂ ਮੈਂ ਐ ਕਰੂੰਗੀ ਜਿਵੇਂ ਨਾ ਆਪਦੀਆਂ ਨਣਦਾਂ ਦਾ, ਨਣਦਾਂ ਛੱਡ ਸਗੀਆਂ ਭੈਣਾਂ ਦਾ ਕਰਦੇ ਨੇ। ਉਲਟਾ ਜਮੀ ਉਹ ਗੱਲਬਾਤ ਨਹੀਂ। ਮੈਂ ਕਹਿੰਦੀ ਆ ਮੈਨੂੰ 24 ਘੰਟੇ ਰੋਜੀ ਆ ਕਰਦੇ, ਰੋਜੀ ਆ ਕਰਦੇ। ਸੱਸ ਮੇਰੀ ਨਾ ਕਦੇ ਨਹੀਂ ਕਹਿੰਦੀ ਹੈਗੀ ਵੀ ਦੋਨੇ ਜਣੀਆਂ ਰਲ ਮਿਲ ਕੇ ਕਰ ਲੋ। ਉਹ ਵੀ ਮੈਨੂੰ ਹੀ, ਉਹਨੂੰ ਬਿਠਾ ਲੂ ਗੋਡੇ ਨਾਲ ਗੋਡਾ ਲਾ ਕੇ ਤੇ ਮੈਨੂੰ ਫਾਹੇ ਟੰਗੀ ਰੱਖਦੀ ਆ। ਬਹੁਤ ਮਾੜਾ ਹਾਲ ਆ, ਖਾ ਖਾ ਕੇ ਪਸਰੀ ਪਈ ਆ ਉਹ।
ਚੱਲ ਛੱਡ, ਆਪਾਂ ਕਾਹਨੂੰ ਗੱਲਾਂ ਕਰਨੀਆਂ ਨੇ।
ਗੱਲਾਂ ਕਰਦੇ ਨਹੀਂ ਪਰ ਉਹ ਕਰਾਉਂਦੀਆਂ ਨੇ।
ਆਪਾਂ ਕਾਹਨੂੰ ਪਾਪ ਧੋਈ ਜਾਂਦੀਆਂ ਉਹਨਾਂ ਦੇ, ਆਪਾਂ ਕੀ ਲੈਣਾ।
ਆਪਣੇ 'ਚ ਤਾਂ ਪਿਆਰ ਹੀ ਬਹੁਤ ਆ।
ਇਹ ਜਿਹੜੀ ਅਸੀਂ ਵੀਡੀਓ ਬਣਾਈ ਹੈ ਨਾ, ਇਹ ਜਸਟ ਫਨ ਵਾਸਤੇ ਬਣਾਈ ਆ ਕਿ ਜਦੋਂ ਦੋ ਤੋਂ ਤਿੰਨ ਜਣੇ ਇਕੱਠੇ ਹੋ ਜਾਂਦੇ ਨਾ, ਕਿੱਦਾਂ ਚੁਗਲੀਆਂ ਵੱਢਦੇ ਹੁੰਦੇ ਆ। ਐਕਚੁਅਲ ਦੇ ਵਿੱਚ ਇਹ ਬਹੁਤ ਘਰਾਂ ਦੇ ਵਿੱਚ ਹੁੰਦਾ ਵੀ ਆ ਕਿ ਭਰਜਾਈਆਂ ਜਿਹੜੀਆਂ ਨੇਗੀਆਂ, ਉਹ ਨਣਦਾਂ ਦੇ ਆਉਣ ਤੇ ਮੱਥੇ ਵੱਟ ਪਾ ਲੈਂਦੀਆਂ ਨੇਗੀਆਂ, ਤਿਉੜੀਆਂ ਕਰਦੇ ਨੇ, ਉਹਦੇ ਬੱਚਿਆਂ ਵੱਲ ਪੂਰੀ ਨਿਗਾਹ ਰੱਖਣਗੀਆਂ ਵੀ ਕੀ ਖਾਂਦੇ ਆ, ਕੀ ਪੀਂਦੇ ਆ, ਖਿਡੌਣਿਆਂ ਨੂੰ ਲੈ ਕੇ ਇਸ਼ੂ ਹੋ ਜਾਂਦੇ ਆ ਵੀ ਆਪਦੇ ਤਾਂ ਨਣਦ ਜਿਹੜੇ ਜਵਾਕਾਂ ਦੇ ਲੈ ਕੇ ਆਈ ਨਹੀਂ ਖਿਡੌਣੇ, ਹੁਣ ਭਰਜਾਈ ਦੇ ਜਵਾਕਾਂ ਦੇ ਜਿਹੜੇ ਖਿਡੌਣੇ ਆ ਉਹ ਤੋੜੀ ਜਾਂਦੇ ਆ। ਗੱਲਾਂ ਥੋੜੀਆਂ ਥੋੜੀਆਂ ਹੁੰਦੀਆਂ ਨੇ, ਬਟ ਇਹਨਾਂ ਦੇ ਇਸ਼ੂ ਬਹੁਤ ਜ਼ਿਆਦਾ ਬਣ ਜਾਂਦੇ ਨੇ। ਐਦਾਂ ਹੀ ਸੇਮ ਦਰਾਣੀ ਜਠਾਣੀ ਦੇ ਵਿੱਚ ਹੁੰਦਾ। ਕਈ ਘਰਾਂ ਦੇ ਵਿੱਚ ਦਰਾਣੀਆਂ ਬਹੁਤ ਖੁਸ਼ ਨੇਗੀਆਂ ਤੇ ਕਈ ਘਰਾਂ ਦੇ ਵਿੱਚ ਜਠਾਣੀਆਂ ਬਹੁਤ ਖੁਸ਼ ਨੇ। ਕਈਆਂ 'ਚ ਜਿਹੜੀਆਂ ਦਰਾਣੀਆਂ ਨੇ ਉਹ ਆਪਣਾ ਰੋਹਬ ਰੱਖਦੀਆਂ ਨੇ ਤੇ ਕਈਆਂ ਘਰਾਂ ਦੇ ਵਿੱਚ ਜਿਹੜੀਆਂ ਜਠਾਣੀਆਂ ਨੇਗੀਆਂ ਉਹ ਆਪਣਾ ਰੋਹਬ ਰੱਖਦੀਆਂ ਨੇ। ਹੁਣ ਤੁਸੀਂ ਕਹੋਗੇ ਦੋਨਾਂ ਦੀ ਗੱਲ ਕਰਤੀ, ਭਰਜਾਈ ਦੀ ਗੱਲ ਕਿਉਂ ਨਹੀਂ ਕੀਤੀ? ਵੈਸੇ ਮੈਂ ਭਰਜਾਈ ਦੀ ਗੱਲ ਵਿੱਚ ਹੀ ਕਰ ਗਈ ਆ, ਉਹ ਵੀ ਮੂੰਹ ਬਣਾ ਜਾਂਦੀਆਂ ਨੇ।
ਹਾਂ, ਨਹੀਂ ਕਰਤਾ।
ਬਹੁਤ ਘਰਾਂ ਦੇ ਵਿੱਚ ਏਦਾਂ ਹੁੰਦਾ, ਐਕਚੁਅਲ ਦੇ ਵਿੱਚ ਹੁੰਦਾ, ਪਰ ਏਦਾਂ ਨਾ ਕਰਿਆ ਕਰੋ, ਕਿਉਂਕਿ ਜਿੱਥੇ ਪਿਆਰ ਆ ਉੱਥੇ ਹੀ ਸਾਰਾ ਕੁਝ ਆ, ਬਰਕਤ ਵੀ ਉਸ ਘਰ ਦੇ ਵਿੱਚ ਹੀ ਆ, ਸਭ ਕੁਝ ਉੱਥੇ ਹੀ ਆ। ਕਿਉਂਕਿ ਇਸ ਦੁਨੀਆ ਤੋਂ ਆਪਾਂ ਕੁਝ ਨਹੀਂ ਲੈ ਜਾਣਾ, ਸਿਰਫ ਦੋ ਮਿੱਠੇ ਬੋਲ ਨੇ ਉਹ ਰਹਿ ਜਾਣੇ ਆਪਣੇ, ਉਹੀ ਉਹਨਾਂ ਨੇ ਹੀ ਆਪਾਂ ਨੂੰ ਉਹ ਕੀ ਕਹਿੰਦੇ ਹੁੰਦੇ ਨੇ, ਉਹਨਾਂ ਨੇ ਹੀ ਆਪਾਂ ਨੂੰ ਅਮਰ ਕਰਨਾ।
ਨਹੀਂ ਆਪਣਾ ਆਪਣਾ ਹਾਂ, ਮੋਸਟ ਆਫ ਦਾ ਇਹ ਹੁੰਦਾ ਕਿ ਬੱਚਿਆਂ ਨੂੰ ਲੈ ਕੇ ਇਸ਼ੂਜ਼ ਹੁੰਦੇ ਨੇ ਕਿ ਹਾਂ, ਮੇਰੇ ਬੱਚੇ ਨੇ ਐ ਕਰਤਾ, ਤੇਰੇ ਬੱਚੇ ਨੇ ਐ ਕਰਤਾ, ਪਰ ਬੱਚਿਆਂ ਨੇ ਤਾਂ ਲੜ ਕੇ ਬਾਅਦ ਵਿੱਚ ਫੇਰ ਇੱਕ ਹੋ ਜਾਣਾ ਹੁੰਦਾ।
ਉਹਨਾਂ
ਗੱਲ ਤਾਂ ਇਹ ਹੁੰਦਾ ਜਦੋਂ ਨਿਆਣੇ ਨਿਆਣਿਆਂ ਨੂੰ ਛੱਡ ਕੇ ਸਿਆਣੇ ਉਸ ਗੱਲ ਤੇ ਐਲੀਗੇਸ਼ਨਸ ਲਗਾਉਂਦੇ ਨੇ ਵੀ ਹਾਂ, ਤੇਰੇ ਜਵਾਕ ਨੇ ਐ ਕਰਤਾ, ਤੇਰੇ ਜਵਾਕ ਨੇ ਐ ਕਰਤਾ। ਸੋ ਬੱਚਿਆਂ ਨੂੰ ਇਗਨੋਰ ਕਰਕੇ ਸਿਆਣਿਆਂ ਨੂੰ ਆਪਣੀ ਸਿਆਣਪ ਦਿਖਾਣੀ ਚਾਹੀਦੀ ਹੈ, ਆਪਸ 'ਚ ਪਿਆਰ ਬਣਾ ਕੇ ਰੱਖਣਾ ਚਾਹੀਦਾ। ਉਹਨਾਂ ਦੀ ਗੱਲ ਨੂੰ ਇਗਨੋਰ ਕਰੋ, ਉਹਨਾਂ ਗੱਲਾਂ ਦੇ ਇਸ਼ੂਜ਼ ਨਹੀਂ ਬਣਾਉਣੇ ਚਾਹੀਦੇ ਆਪਾਂ ਨੂੰ।
ਬਾਕੀ ਜਿਹੜੀਆਂ ਦਰਾਣੀ ਜਠਾਣੀਆਂ ਨੇ ਉਹ ਵੀ ਦੇਖੋ ਦੇਖੋ ਜਦੋਂ ਆਪਾਂ ਕੁਆਰੇ ਹੁੰਦੇ ਆ ਉਦੋਂ ਜਿਹੜੀਆਂ ਭੈਣਾਂ ਹੁੰਦੀਆਂ ਨੇ ਉਹ ਵੀ ਦੇਖੋ ਘਰ ਦੇ ਵਿੱਚ ਇਕੱਠੀਆਂ ਰਹਿੰਦੀਆਂ ਹੀ ਨੇ, ਤਾਂ ਫਿਰ ਉਹ ਭੈਣਾਂ ਬਣ ਕੇ ਕਿਉਂ ਨਹੀਂ ਰਹਿੰਦੀਆਂ? ਬਾਕੀ ਹੁਣ ਮੇਰੀ ਵੀ ਦਰਾਣੀ ਆਉਣ ਵਾਲੀ ਆ, ਅਸੀਂ ਤਾਂ ਭੈਣਾਂ ਬਣ ਕੇ ਰਹਿਣਾ, ਸਾਡੀ ਤਾਂ ਸ਼ਾਰਟ ਹੀ ਆ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਦਰਾਣੀ ਦੇ ਨਾਲ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।